ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਆਟੇ ਦੇ ਤੇ ਗੁੜ ਦੇ ਗੁਲਗੁਲੇ, ਤੇ ਇਹ ਚਾਹ ਨਾਲ ਖਾਣ ਵਾਲੇ ਬਹੁਤ ਜ਼ਿਆਦਾ ਵਧੀਆ ਬਣਦੇ ਆ। ਤੇ ਇੱਥੇ ਲਿਆ ਆਪਾਂ ਸਮਾਨ, ਦੋ ਕੌਲੀਆਂ ਕਣਕ ਦਾ ਆਟਾ, ਤੇ ਆਟੇ ਨੂੰ ਆਪਾਂ ਛਾਣ ਲਿਆ ਸੀ, ਤੇ ਇੱਕ ਕੌਲੀ ਆਪਾਂ ਲੈਣੀ ਗੁੜ ਦੀ, ਤੇ ਗੁੜ ਦੀ ਮੈਂ ਕ੍ਰਸ਼ ਕਰ ਲਿਆ ਸੀ। ਤੇ ਆਪਾਂ ਇੱਕ ਚਮਚਾ ਲਿਆ ਸੌਂਫ ਦਾ, ਤੇ ਅੱਧਾ ਥੋੜਾ ਅੱਧੇ ਤੋਂ ਵੀ ਘੱਟ ਲਿਆ ਆਪਾਂ ਮਿੱਠਾ ਸੋਡਾ, ਤੇ ਇੱਕ ਕੌਲੀ ਲਈ ਸੀ ਆਪਾਂ ਪਾਣੀ ਦੀ। ਪੈਨ ਦੇ ਵਿੱਚ ਆਪਾਂ ਗੁੜ ਪਾ ਦੇਵਾਂਗੇ। ਇੱਕ ਕੌਲੀ ਆਪਾਂ ਪਾਣੀ ਪਾ ਦੇਵਾਂਗੇ। ਗੈਸ ਨੂੰ ਔਨ ਕਰਕੇ ਉੱਪਰ ਆਪਾਂ ਗੁੜ ਵਾਲਾ ਪਾਣੀ ਗਰਮ ਕਰ ਲਵਾਂਗੇ। ਗੁੜ ਵਾਲੇ ਪਾਣੀ ਨੂੰ ਗਰਮ ਕਰਕੇ ਠੰਡਾ ਕਰ ਲਿਆ ਸੀ, ਤੇ ਹੁਣ ਆਪਾਂ ਇਹਨੂੰ ਪੁਣ ਕੇ ਤਿਆਰ ਕਰ ਲਾਂਗੇ। ਚਾਹ ਪਾਉਣੀ ਛਾਨਣੀ ਰੱਖ ਕੇ ਤੇ ਆਪਾਂ ਪਾਣੀ ਪਾਣ ਲਾਂਗੇ। ਗੁੜ ਦਾ ਪਾਣੀ ਪੁਣਨਾ ਬਹੁਤ ਜ਼ਰੂਰੀ, ਵਿੱਚ ਬਹੁਤ ਕਚਰਾ ਹੁੰਦਾ ਗੁੜ ਦਾ। ਪਾਣੀ ਦੇ ਵਿੱਚ ਹੁਣ ਅਸੀਂ ਆਟੇ ਨੂੰ ਪਾ ਦੇਵਾਂਗੇ। ਸੌਂਫ ਪਾ ਦੇਵਾਂਗੇ, ਮਿਕਸ ਕਰ ਦੇਵਾਂਗੇ। ਤੇ ਬੈਟਰ ਨੂੰ ਆਪਾਂ ਪੰਜ ਛੇ ਮਿੰਟ ਵਾਸਤੇ ਇਸ ਤਰ੍ਹਾਂ ਆਪਾਂ ਇਹਨੂੰ ਬੈਟਰ ਨੂੰ ਮਿਕਸ ਕਰਦੇ ਜਾਵਾਂਗੇ। ਬੈਟਰ ਵਿੱਚ ਥੋੜਾ ਜਿਹਾ ਨਮਕ ਪਾ ਦੇਵਾਂਗੇ। ਤੇ ਇੱਥੇ ਲਿਆ ਆਪਾਂ ਮਿੱਠਾ ਸੋਡਾ, ਮਿੱਠਾ ਸੋਡਾ ਪਾ ਦਾਂਗੇ ਤੇ ਥੋੜਾ ਜਿਹਾ ਉੱਪਰ ਪਾਣੀ ਪਾ ਕੇ ਤੇ ਮਿਕਸ ਕਰਾਂਗੇ ਇਹਨੂੰ। ਤਿੰਨ ਚਾਰ ਮਿੰਟ ਵਾਸਤੇ ਆਪਾਂ ਇਸ ਤਰ੍ਹਾਂ ਹੀ ਇਹਨੂੰ ਫੈਂਟਾਂਗੇ। ਜਿਹੜੇ ਆਪਣੇ ਗੁਲਗੁਲੇ ਉਹ ਬਹੁਤ ਵਧੀਆ ਜਾਲੀਦਾਰ ਬਣ ਕੇ ਰਹਿਣਗੇ। ਇਸ ਤਰ੍ਹਾਂ ਆਪਾਂ ਦੋ ਤਿੰਨ ਮਿੰਟ ਵਾਸਤੇ ਇਸ ਤਰ੍ਹਾਂ ਇਹਨੂੰ ਫੈਂਟੀ ਜਾਵਾਂਗੇ। ਤੇ ਬੈਟਰ ਨੂੰ ਨਾ ਜ਼ਿਆਦਾ ਗਾੜ੍ਹਾ ਕਰਨਾ, ਨਾ ਪਤਲਾ ਕਰਨਾ। ਬੈਟਰ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਇਹਨਾਂ ਨੂੰ ਤਲ ਲਵਾਂਗੇ। ਆਇਲ ਗਰਮ ਹੋ ਗਿਆ ਤੇ ਹੁਣ ਅਸੀਂ ਗੁਲਗੁਲਿਆਂ ਨੂੰ ਛੋਟੇ ਛੋਟੇ ਪੀਸ ਕਰਕੇ, ਛੋਟੇ ਛੋਟੇ ਹੱਥਾਂ ਵਿੱਚ ਫੜ ਕੇ ਫਿਰ ਆਪਾਂ ਇਹਨੂੰ ਪਾਉਂਦੇ ਜਾਵਾਂਗੇ। ਪਾਣੀ ਵਾਲਾ ਹੱਥ ਲਾ ਕੇ ਫਿਰ ਆਪਾਂ ਇਹਨਾਂ ਨੂੰ ਪਾਵਾਂਗੇ। ਇੱਥੇ ਮੈਂ ਸਾਰੇ ਪਾ ਕੇ ਤੇ ਜਿਹੜੇ ਪਹਿਲੇ ਪਾਏ ਸੀ ਉਹ ਬਰਾਊਨ ਹੋ ਗਏ। ਆਪਾਂ ਹੌਲੀ ਹੌਲੀ ਇਹਨਾਂ ਨੂੰ ਪਲਟੇ ਦੇ ਨਾਲ ਇਸ ਤਰ੍ਹਾਂ ਕਰ ਦੇਵਾਂਗੇ, ਸਾਰੇ ਪਾਸੇ ਚੰਗੀ ਤਰ੍ਹਾਂ ਇਹ ਬਰਾਊਨ ਹੋ ਜਾਣ। ਤੇ ਲੋ ਫਲੇਮ ਤੇ ਹੀ ਆਪਾਂ ਇਹਨਾਂ ਨੂੰ ਪਕਾਉਣਾ ਆ, ਹਾਈ ਫਲੇਮ ਤੇ ਨਹੀਂ ਪਕਾਵਾਂਗੇ, ਨਹੀਂ ਤੇ ਬਾਹਰੋਂ ਪੱਕ ਜਾਣਗੇ, ਅੰਦਰੋਂ ਇਹ ਕੱਚੇ ਰਹਿਣਗੇ। ਗੁਲਗੁਲੇ ਬਰਾਊਨ ਹੋ ਗਏ। ਹੁਣ ਆਪਾਂ ਇਹਨੂੰ ਤੇਲ ਦੇ ਵਿੱਚੋਂ ਬਾਹਰ ਕੱਢ ਕੇ ਤੇ ਪਲੇਟ ਵਿੱਚ ਮੈਂ ਟਿਸ਼ੂ ਪੇਪਰ ਰੱਖ ਦਿੱਤਾ ਸੀ ਤੇ ਉਹਦੇ ਉੱਪਰ ਆਪਾਂ ਇਹਨੂੰ ਪਾ ਦੇਵਾਂਗੇ। ਤੇ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ। ਲੋ ਫਲੇਮ ਤੇ ਪਕਾਈਏ, ਬਹੁਤ ਵਧੀਆ ਬਣ ਜਾਂਦੇ ਆ। ਤੁਸੀਂ ਦੇਖ ਸਕਦੇ ਕਿੰਨਾ ਵਧੀਆ ਬਰਾਊਨ ਬਰਾਊਨ ਕਲਰ ਆ ਗਿਆ ਇਹਨਾਂ ਦਾ। ਦੂਸਰੀ ਵਾਰੀ ਜਿਹੜੀ ਮੈਂ ਗੁਲਗੁਲੇ ਪਾਏ ਸੀ ਉਹ ਵੀ ਕਿੰਨੇ ਵਧੀਆ ਬਰਾਊਨ ਹੋ ਗਏ ਆ। ਤੇ ਸਾਵਣ ਮਹੀਨੇ ਦੇ ਬਰਸਾਤਾਂ ਦੇ ਦਿਨ ਦੇ ਗੁਲਗੁਲੇ ਬਣਾ ਕੇ ਖਾਓ, ਬਹੁਤ ਵਧੀਆ ਸਵਾਦ ਲੱਗਦੇ ਆ। ਤੇ ਇਹ ਵੀ ਮੈਂ ਪਲੇਟ ਵਿੱਚ ਰੱਖ ਦਵਾਂਗੀ। ਜਦੋਂ ਵੀ ਆਪਾਂ ਇਹਨਾਂ ਨੂੰ ਗੁਲਗੁਲਿਆਂ ਨੂੰ ਤੇਲ ਦੇ ਵਿੱਚ ਪਾਉਣਾ, ਆਪਾਂ ਹੱਥ ਨੂੰ ਪਾਣੀ ਲਾ ਕੇ ਫੇਰ ਪਾਵਾਂਗੇ, ਫੇਰ ਬਹੁਤ ਜਲਦੀ ਇਹ ਕੜਾਹੀ 'ਚ ਪੈ ਜਾਂਦੇ ਆ। ਤੇ ਜੇ ਤੁਹਾਨੂੰ ਮੇਰੇ ਗੁਲਗੁਲੇ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਇਹ ਵਾਲੇ ਵੀ ਗੁਲਗੁਲੇ ਬਣ ਗਏ ਤੇ ਇਹਨਾਂ ਨੂੰ ਵੀ ਆਪਾਂ ਹੁਣ ਕੜਾਹੀ ਦੇ ਵਿੱਚੋਂ ਬਾਹਰ ਕੱਢ ਦੇਵਾਂਗੇ। ਤੁਸੀਂ ਦੇਖ ਸਕਦੇ ਕਿੰਨੇ ਵਧੀਆ ਬਣ ਕੇ ਰੈਡੀ ਹੋ ਗਏ ਆ। ਇੱਥੇ ਮੈਂ ਸਾਰੇ ਗੁਲਗੁਲੇ ਬਣਾ ਕੇ ਤਿਆਰ ਕਰ ਲਏ। ਤੁਸੀਂ ਦੇਖ ਸਕਦੇ ਕਿੰਨੇ ਵਧੀਆ ਗੁਲਗੁਲੇ ਬਣ ਕੇ ਰੈਡੀ ਹੋ ਗਏ ਆ। ਗੁਲਗੁਲੇ ਬਣ ਕੇ ਤਿਆਰ, ਤੁਸੀਂ ਦੇਖ ਸਕਦੇ ਜੋ ਬਹੁਤ ਵਧੀਆ ਗੁਲਗੁਲੇ ਬਣ ਗਏ ਤੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਂਦੇ ਆ।
ਅੰਦਰੋਂ ਵੀ ਪੂਰੇ ਜਾਲੀਦਾਰ ਗੁਲਗੁਲੇ ਬਣੇ ਆ। ਲੋ ਫਲੇਮ ਤੇ ਬਣਾਈਏ, ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ। ਤੇ ਜਿੰਨਾ ਮੈਂ ਤੁਹਾਨੂੰ ਨਾਪ ਦੱਸਿਆ ਸੀ, ਉਹ ਨਾਪ ਬਹੁਤ ਵਧੀਆ ਆ। ਨਾ ਕਿਤੇ ਆਪਣੇ ਗੁਲਗੁਲੇ ਫਟਦੇ ਆ, ਨਾ ਪਤਲੇ ਹੁੰਦੇ, ਬਹੁਤ ਵਧੀਆ ਗੁਲਗੁਲੇ ਬਣ ਕੇ ਤਿਆਰ ਹੋਏ ਆ। ਉਸੇ ਨਾਪ ਨਾਲ ਤੁਸੀਂ ਨਾਪ ਬਹੁਤ ਵਧੀਆ ਇਹ ਨਾਪ। ਤੇ ਜੇ ਤੁਹਾਨੂੰ ਮੇਰੇ ਗੁਲਗੁਲੇ ਬਣਾਉਣ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।